ਮਸ਼ਹੂਰ ਇਨਫਲੂਐਂਸਰ Pooja Sangha ਦੇ ਤੀਜੇ ਪਤੀ ਤੋਂ ਵੱਖ ਹੋਣ ਦਾ ਮੁੱਦਾ ਭਖਦਾ ਜਾ ਰਿਹਾ ਹੈ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ ਆਪਣੇ ਆਪਣੇ ਤਰੀਕੇ ਨਾਲ ਇਸ ਮਾਮਲੇ ਤੇ ਮਜ਼ਾਕੀ ਚੁਟਕੀ ਲਈ ਜਾ ਰਹੀ ਹੈ ਤੇ ਕੁਝ ਲੋਕ Pooja Sangha ਨੂੰ ਸਹੀ ਦੱਸ ਰਹੇ ਹਨ ਤੇ ਕੁਝ ਸੁੱਖ ਜੱਸਲ ਨੂੰ। Pooja Sangha ਪਹਿਲਾਂ ਵੀ ਦੋ ਵਿਆਹ ਕਰਵਾ ਚੁੱਕੀ ਹੈ, ਜਿਸ ਕਰਕੇ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਅਵਾ ਤਵਾ ਬੋਲਿਆ ਜਾ ਰਿਹਾ ਹੈ ਤੇ ਉਸਨੇ ਕੱਲ੍ਹ Live ਆ ਕੇ ਵੀ ਲੋਕਾਂ ਦੀ ਰੀਲ ਬਣਾਈ ਸੀ ਤੇ ਵੱਡੀਆਂ ਗੱਲਾਂ ਲੋਕਾਂ ਨੂੰ ਕਹੀਆਂ ਸਨ। ਤੇ ਹਾਲ ਹੀ ਦੇ ਵਿੱਚ Pooja Sangha ਦੇ ਦੂਜੇ ਪਤੀ ਗੁਰਵਿੰਦਰ ਨੇ, ਜਿਸ ਨਾਲ ਕਿ ਉਸ ਦਾ ਤਲਾਕ ਹੋਇਆ ਸੀ, ਕੁਝ ਅਜਿਹਾ ਕਰ ਦਿੱਤਾ ਕਿ ਲੋਕ ਉਸ ਨੂੰ ਵੀ ਕਾਫੀ ਜ਼ਿਆਦਾ ਟਰੋਲ ਕਰਨ ਲੱਗੇ ਹਨ। ਤਾਂ Pooja Sangha ਦੇ ਪਤੀ ਗੁਰਵਿੰਦਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵੀਡੀਓ ਸ਼ੇਅਰ ਕੀਤੀਆਂ ਹਨ ਤੇ ਉਹ ਪੂਜਾ ਦੇ ਵੱਖ ਹੋਣ ਤੋਂ ਬਾਅਦ ਹੁਣ ਹੱਸ-ਹੱਸ ਕੇ ਵੀਡੀਓ ਪੋਸਟ ਕਰ ਰਿਹਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਕਿ ਬੀਬਾ ਇਹ ਵੀ ਕਲਾ ਹੀ ਬਖਸ਼ਿਆ ਤੈਨੂੰ ਰੱਬ ਨੇ, ਕਲਾਕਾਰ ਨਹੀਂ ਆ ਤੂੰ ਵੀ, ਜਿਹੜੀ ਚਾਰ ਚਾਰ ਸਾਂਭ ਲੈਣੀ ਆ। ਸਾਨੂੰ ਜੇ ਇੱਕ ਦਿੱਤੀ ਹੋਵੇ ਰੱਬ ਨੇ, ਸਾਡੇ ਤੋਂ ਉਹ ਨਹੀਂ ਸਾਂਭਦੀ।
ਮੈਂ ਕੀ ਕਹਿਣਾ, ਮੈਂ ਕਿਹਾ ਮਸਾਂ ਮਸਾਂ ਘਰੋਂ ਨਿਕਲੀਆਂ, ਜਦੋਂ ਹੱਥਾਂ ਚੋਂ ਨਿਕਲ ਜਾਂਦੀਆਂ ਨਾ, ਫਿਰ ਕਾਬੂ ਕਰਨੀਆਂ ਨਾ ਮੁਮਕਿਨ ਦੇ ਬਰਾਬਰ ਹੀ ਹੁੰਦੀਆਂ।
ਇਹਨਾਂ ਵੀਡੀਓਜ਼ ਤੋਂ ਬਾਅਦ ਲੋਕ ਉਸ ਨੂੰ ਕਹਿ ਰਹੇ ਹਨ ਕਿ ਤੂੰ ਸਵਾਦ ਲੈ ਰਿਹਾ ਹੈ ਤੇ ਇਹਨਾਂ ਵੀਡੀਓਜ਼ ਤੋਂ ਵੀ ਇਹੀ ਲੱਗ ਰਿਹਾ ਹੈ ਕਿ ਉਹ Pooja Sangha ਤੇ ਲਾ ਲਾ ਕੇ ਵੀਡੀਓ ਪੋਸਟ ਕਰ ਰਿਹਾ ਹੈ ਤੇ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਉਸ ਨੂੰ ਕੀਤੇ ਜਾ ਰਹੇ ਹਨ ਤੇ ਕੁਝ ਕਮੈਂਟ ਲੋਕ ਲਿਖਦੇ ਹਨ, ਉਹਦਾ ਘਰ ਵਸ ਜਾਣਾ ਸੀ ਪਰ ਤੂੰ ਨਹੀਂ ਵਸਣ ਦਿੰਦਾ, ਭੌਂਕਦਾ ਹੀ ਰਹਿੰਦਾ। ਹੁਣ ਤੇ ਵਿਚਾਰੀ ਦਾ ਦਿਲ ਟੁੱਟ ਗਿਆ, ਤੂੰ ਖੁਸ਼ ਰਹਿ ਬਸ। ਲੱਗਦਾ ਪੂਜਾ ਨੂੰ ਟਾਰਗੇਟ ਕੀਤਾ ਹੈ, ਲੱਗਦਾ ਪੂਜਾ ਨੂੰ ਕਹਿ ਰਿਹਾ ਹੈ ਵੀਰ। ਤੂੰ ਉਹਨੂੰ ਕਿਉਂ ਮੋਟ ਨੂੰ ਗੱਲਾਂ ਲਾਉਂਦਾ ਰਹਿੰਦਾ, ਪਾਗਲ ਹੋ ਗਿਆ, ਉਹਦੀ ਲਾਈਫ ਜੋ ਮਰਜ਼ੀ ਕਰੇ। ਇਹਨਾਂ ਕਮੈਂਟਾਂ ਤੋਂ ਬਾਅਦ ਤੁਸੀਂ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਗੁਰਵਿੰਦਰ ਵੱਲੋਂ ਇਹ ਕਰਨਾ ਠੀਕ ਹੈ ਜਾਂ ਨਹੀਂ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।